ਛੋੜਤੀ ਮੈਂ ਬਾਹਰ ਜਾ ਕੇ ਵੱਲਾ ਮੇਰੇ ਮਾਲਕਾ ਵੇ ਉੱਠਣਾ। ਉੱਠਣਾ ਵਰਾਗ ਦੀਆਂ ਛੱਲਾਂ ਮੇਰੇ ਮਾਲਕਾ ਵੇ ਉੱਠਣਾ। ਉੱਠਣਾ ਵਰਾਗ ਦੀਆਂ ਛੱਲਾਂ ਮੇਰੇ ਮਾਲਕਾ ਵੇ ਉੱਠਣਾ। ਤੇਰੀ ਬਣ ਕੇ ਹੋਰ ਕਿਸੇ ਮੂਹਰੇ ਕਹਿ ਨਹੀਂ ਸਕਦੀ ਵੇ। ਮੈਂ ਦੁਖੀ ਬਹੁਤ ਹਾਂ, ਉਹ ਦੁਖੀ ਬਹੁਤ ਹਾਂ, ਫੁਕਰਾ ਹੋਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਸਾਈਆਂ, ਹੋਰ ਕੁਝ ਕਹਿ ਨਹੀਂ ਸਕਦੀ ਵੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬੱਚੇ ਛੱਡ ਕੇ ਮਰ ਗਈ ਇਹ। ਬਸ ਚੁੱਪ ਕਰ ਜਾ ਹੁਣੀ। ਖੜ ਜਾ, ਖੜ ਜਾ। ਆ ਕੇ ਗਈ ਕੋਲੇ। ਠੀਕ ਹੈ, ਤੇ ਇਹਨੂੰ ਵਿਚਾਰੀ ਨੂੰ ਚੱਕਰਾਂ 'ਚ ਪਾ ਰੱਖਿਆ। ਸਮਝ ਗਈ ਤਾਂ ਗੱਲ? ਇੱਕ ਤਾਂ ਕੋਟਰ ਵਾਲਾ ਪੀਰ ਆ ਇਹਦੇ ਤੇ, ਇੱਕ ਜਨਾਨੀ ਆ ਜਿਹੜੀ ਇਹਦਾ ਕਾਲਜਾ ਖਾ ਲੈਂਦੀ ਆ। ਹੁਣ ਕਿਵੇਂ ਕਰੀਏ ਇਹਦਾ?
ਬਾਬਾ, ਹੁਣ ਤੂੰ ਪਾਛੇ ਹਟਾ।
ਖਹਿੜਾ ਛੁਡਾ ਦਈਏ? ਹਾਂ।
ਖਹਿੜਾ ਛਡਾ।
ਕਹਿ ਬਾਬਾ।
ਹੋ ਦਰ ਤੇਰਾ ਮੈਂ ਆ ਕੇ ਦਰ ਹੁਣ ਮੱਲਣ ਵਾਲੀ ਆ, ਤੂੰ ਖਿੱਚ ਕੇ ਰੱਖ ਤਿਆਰੀ ਤੌਣ ਦਾ ਚੱਲਣ ਵਾਲੀ ਆ। ਖਿੱਚ ਕੇ ਰੱਖ ਤਿਆਰੀ ਤੌਣ ਦਾ ਚੱਲਣ ਵਾਲੀ ਆ। ਖਿੱਚ ਕੇ ਰੱਖ ਤਿਆਰੀ ਤੌਣ ਦਾ ਚੱਲਣ ਵਾਲੀ ਆ। ਕਦੇ ਪੀਰ ਬਣ ਜਾਨਾ, ਕਦੇ ਦੇਵੀਆਂ ਵੇ, ਕਦੇ ਗੁੱਗਾ ਬਣ ਮੰਗ ਲੈਨਾ ਸੇਵੀਆਂ। ਕਦੇ ਪੀਰ ਬਣ ਜਾਨਾ, ਕਦੇ ਦੇਵੀਆਂ ਵੇ, ਕਦੇ ਗੁੱਗਾ ਬਣ ਮੰਗ ਲੈਨਾ ਸੇਵੀਆਂ ਵੇ, ਰੰਗ ਦੇ ਵਿਖਾਉਣ ਵਾਲਿਆ। ਤੇਰੇ ਰੰਗਾਂ ਦਾ ਭੇਤ ਨਾ ਆਇਆ ਵੇ ਲੋਕਾਂ ਵਿੱਚ ਆਉਣ ਵਾਲਿਆ। ਤੇਰੇ ਰੰਗਾਂ ਦਾ ਭੇਤ ਨਾ ਆਇਆ ਵੇ ਲੋਕਾਂ ਵਿੱਚ ਆਉਣ ਵਾਲਿਆ। ਫੜੀ ਵੇ ਲੱਲੀ ਪਿੰਜਰੇ ਚ ਤੜ ਗਈ, ਤੇ ਫੱਕਰਾਂ ਦੇ ਮੂਹਰੇ ਇੱਕ ਭੂਤ ਖੜ ਗਈ।
ਬੜੀ ਵੇ ਲੱਲੀ ਪਿੰਜਰੇ 'ਚ ਅੜ ਗਈ, ਸਾਰਾ ਮੂਹਰੇ ਅੱਜ ਇੱਕ ਭੂਤ ਅੜ ਗਈ। ਅੰਨ ਕੱਢ ਕੱਢ ਕੇ ਡਰਾਉਂਦੀ ਵੇ ਨਾਥਾਂ ਦਿਆ ਮੁੰਡਿਆ, ਕਹਿੰਦੀ ਸਾਥੋਂ ਤਾਂ ਲੋਟ ਨਹੀਂ ਆਉਂਦੀ ਵੇ ਸਾਧਾਂ ਦਿਆ ਮੁੰਡਿਆ, ਸਾਥੋਂ ਤਾਂ ਲੋਟ ਨਹੀਂ ਆਉਂਦੀ ਵੇ, ਇਹਨੂੰ ਆਪੇ ਹੀ ਫੜ ਲੈ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮਾਤਾ ਖੜੀ ਹੋ। ਸੋਡੇ ਘਰੇ ਕੋਟਲੇ ਵਾਲੀ ਸਰਕਾਰ ਦੀ ਮੰਨਤਾ ਹੈ ਨਹੀਂ, ਲਾਲਾ ਵਾਲੀ ਸਰਕਾਰ ਨੂੰ ਮੰਨਦੇ ਹੋ ਤੁਸੀਂ?
ਮੰਨਦੇ ਆ ਜੀ।
ਕੋਟਲੇ ਵਾਲੀ ਸਰਕਾਰ ਖੜੀ ਆ ਇਹਦੇ ਕੋਲੇ ਆ ਕੇ।
ਅਸੀਂ ਬਾਬਾ
ਇੱਕ ਜਨਾਨੀ ਖੜੀ ਆ, ਸੁਣ ਲੈ ਪਹਿਲਾਂ ਮੇਰੀ ਗੱਲ, ਬਾਅਦ ਚ ਜਵਾਬ ਦੇ ਦੀਂ। ਇਹਦਾ ਬਾਬੇ ਦਾ ਦਿਓ ਦੇਣ ਲੈਣ ਤੁਸੀਂ। ਸੁਣ ਲੈ ਪਹਿਲਾਂ ਮੇਰੀ ਗੱਲ, 5.25 ਕਿਲੋ ਚੌਲ, ਬਾਬੇ ਦੇ ਅਖੰਡ, ਬਾਬੇ ਦੀ ਚਾਦਰ, ਸਾਰਾ ਕੁਝ ਸਮਾਨ ਲਿਆ ਕੇ, ਬਣਾ ਕੇ ਨਹੀਂ ਲਿਆਉਣਾ, ਦੇਣਾ। ਕਹਦੇ ਵੀ ਬਾਬਾ ਤੇਰੀ ਨਹੀਂ ਕਰਦੇ ਮੰਨਤਾ, ਸਾਡੇ ਤੇ ਰਹਿਮਤ ਕਰ ਦੇ, ਸਾਨੂੰ ਇਹਦਾ ਖਹਿੜਾ ਛੱਡ ਦੇ, ਤੇ ਬਾਬਾ ਇਹਨੂੰ ਬਰੀ ਕਰ ਦੂਗਾ। ਠੀਕ ਆ? ਨਹੀਂ ਵਿਚਾਰੀ ਇਹ ਤਾਂ ਤੰਗ ਜ਼ਿਆਦੇ ਹੋਈ ਜਾਂਦੀ ਆ। ਪਹਿਲਾਂ ਪੁੱਤ ਖਾਤਰ ਪੁੱਤ ਨਹੀਂ ਹੁੰਦਾ ਸੀ, ਔਲਾਦ ਨਹੀਂ ਹੁੰਦੀ ਸੀ ਇਹਦੇ, ਉਦੋਂ ਇਹਨੇ ਇੰਨੇ ਬਾਬੇ ਗਾਹੇ ਆ, ਇਹਨੇ ਤਨ ਮਨ ਲਾਤਾ, ਬਾਬੇ ਨੇ ਇਹਨੂੰ ਔਲਾਦ ਦੇਤੀ। ਦੇਤੀ ਤਾਂ ਔਲਾਦ, ਤੇ ਹੁਣ ਪੀਰ ਫਕੀਰ ਕਿੱਥੇ ਜਾਣ?
ਪੀਰ ਫਕੀਰ ਨੇ ਬਾਬਾ ਮੰਨੇ ਨਹੀਂ ਜਾਂਦੇ।
ਜਿੰਨੀ ਦੱਸਣ ਦੀ ਲੋੜ ਹੀ ਨਹੀਂ, ਪੜ੍ਹਾਉਣ ਵਾਲੇ ਨੇ ਪੜ੍ਹਾਇਆ ਮੈਨੂੰ। ਜੇ ਦੱਸ ਕੇ ਪੁੱਛ ਲੈਤੀ ਨਾ, ਇੱਕ ਬੁੜੀਆਂ ਹੁੰਦੀਆਂ ਕੁਤਰ ਮੁਤਰ ਕਰਕੇ ਬਾਬਿਆਂ ਨੂੰ ਪੰਜ ਸੱਤ ਗੱਪ ਮਰਵਾ ਦਿੰਦੀਆਂ, ਤੇ ਪੰਜ ਸੱਤ ਮਾਰ ਦਿੰਦਾ ਬਾਬਾ ਗੱਪ, ਤੇ ਇੰਨੇ ਚ ਤੁਹਾਡਾ ਕਹਾਣੀ ਸੈੱਟ ਆ। ਠੀਕ ਹੈ? ਤੁਸੀਂ, ਤੁਹਾਡੇ ਬਾਬਾ ਕਹਿੰਦਾ ਇਹਨਾਂ ਦੇ ਔਲਾਦ ਨਹੀਂ ਹੁੰਦੀ ਸੀ, ਪੁੱਤ ਨਹੀਂ ਹੁੰਦਾ ਸੀ ਤੁਹਾਡੇ, ਬੜੀਆਂ ਠੋਕਰਾਂ ਖਾਧੀਆਂ, ਬੜੇ ਤਰਲੇ ਪੀਤੇ, ਇਦੂੰ ਬਾਅਦ ਬਾਬੇ ਨੇ ਤੁਹਾਨੂੰ ਪੁੱਤ ਦੇਤਾ। ਤੁਹਾਡੇ ਯਕੀਨ ਨਾਲ, ਤੁਹਾਡੇ ਭਰੋਸੇ ਨਾਲ ਬਾਬੇ ਨੇ ਤੁਹਾਡੀ ਸੁਣ ਲਈ, ਤੇ ਅੱਜ ਪੁੱਤ ਤਾਂ ਦੇਤਾ ਬਾਬੇ ਨੇ, ਤੇ ਰੋਣ ਲਾਤਾ ਸਾਨੂੰ। ਹੈਂ? ਹੁਣ ਆਪਾਂ ਬਸ ਬਾਹਲੀਆਂ ਗੱਲਾਂ ਨਹੀਂ ਕਰਦੇ, ਹੁਣ ਬਾਬੇ ਤੋਂ ਬਰੀ ਕਰਾ ਦਿੰਦੇ ਆਂ। ਕਰਾ ਦਈਏ ਬਾਬੇ ਤੋਂ ਬਰੀ?
ਬਾਬੇ ਤੋਂ ਬਰੀ ਕਰਾ ਦੇ। ਇੱਕ ਮੈਨੂੰ ਐਂ ਪਤਾ ਲੱਗਦਾ ਵੀ ਕੱਲੀ ਜਨਾਨੀ ਨਹੀਂ, ਨਾਲ ਬੰਦਾ।
ਦੱਸਣ ਦੀ ਅਜੇ ਤਾਂ ਫਾਈਲ ਹੀ ਨਹੀਂ ਉਹ ਕਰੀ, ਦੱਸਿਆ ਨਾ ਕਰੋ, ਪਹਿਲਾਂ ਹੀ ਕਹਿਤਾ ਮੈਂ। ਠੀਕ ਆ? ਇੱਕ ਤਾਂ ਜਨਾਨੀ ਆ ਗਈ, ਤੁਹਾਡੇ ਕੋਲੇ ਖੜ ਗਈ, ਇੱਕ ਬੰਦਾ ਖੜਾ ਦੇ।
ਆਓ ਜੀ।
ਤੇਰੇ ਉੱਤੇ ਕਿਰਪਾ ਹੋ ਗਈ ਤੇ ਮੇਰੀ ਸੁਣ ਸੱਚੇ ਰੱਬ ਦੀ। ਆ ਫਿਰਦਾ ਪਰੇਤ ਗੇੜੇ ਮਾਰਦਾ ਵੇ ਬਾਪੂ ਖੈਰ ਨਹੀਂ ਲੱਗਦੀ। ਆ ਫਿਰਦਾ ਪਰੇਤ ਗੇੜੇ ਮਾਰਦਾ ਵੇ ਸਾਰਾ ਖੈਰ ਨਹੀਂ ਲੱਗਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਇੱਕ ਬੰਦਾ ਨੌਜਵਾਨ ਮਰ ਗਿਆ, ਇਹ ਸੋਡਾ, ਇਹ ਸੋਡਾ, ਇਹ ਆਪਦਾ ਸੋਡਾ। ਹਾਂ, ਕੌਣ ਆ ਇਹ?
ਆਪਦਾ ਹੁਣ ਕੋਈ ਰਿਸ਼ਤੇਦਾਰੀ ਦਾ ਕਿ ਸਾਡਾ ਸ਼ਰੀਕੇ ਦਾ?
ਤੁਹਾਡੇ ਸਰੀਕੇ ਦਾ।
ਸਾਡੇ ਸ਼ਰੀਕੇ ਦਾ?
ਹਾਂ।
ਸ਼ਰੀਕੇ ਦਾ।
ਹੈਂ?
ਕੀ ਪਤਾ ਕੌਣ ਹੈ।
ਸੋਡੇ ਆਪਦਿਆਂ ਦੇ ਸਕਿਆਂ ਦੇ ਘਰ ਤਿੰਨ ਆ ਤੇ ਚਾਰ।
ਛੇ ਘਰ ਆ।
ਹੈਂ? ਛੇ ਘਰਾਂ ਦੇ ਵਿੱਚੋਂ ਨੌਜਵਾਨ ਬੰਦਾ ਕੌਣ ਮਰਿਆ ਜਿਹਦਾ ਬਾਹਰੋਂ ਚੱਕ ਕੇ ਲਿਆਂਦਾ?
ਉਹ ਵੀ ਸਾਥੋਂ ਕੀ ਲੈਂਦਾ, ਉਹ ਆਪਦਿਆਂ ਕੋਲੇ ਘੱਲ ਉਹਨਾਂ ਨੂੰ।
ਬਾਅਦ ਚ ਘੱਲੂੰਗਾ, ਪਹਿਲਾਂ ਇੰਟਰਵਿਊ ਲੈ ਲਓ। ਪਹਿਲਾਂ ਮੈਡੀਕਲ ਹੋਈ ਜਾਂਦਾ, ਇਦੂੰ ਬਾਅਦ ਉਹਦਾ ਹੱਲ, ਫਿਰ ਹਸਪਤਾਲ 'ਚ ਤੁਹਾਡਾ ਹੱਲ ਕਰਾਂਗੇ। ਇਹਦਾ ਬੰਦਾ ਆ ਗਿਆ, ਕਹਿੰਦਾ ਮੌਤ ਬਾਹਰ ਹੋ ਗਈ, ਬਾਹਰੋਂ ਚੱਕ ਕੇ ਲਿਆਂਦਾ, ਇਹਨੂੰ ਫੜ ਲੈਂਦਾ ਆ ਕੇ, ਇਹਦੇ ਆ ਕੇ ਸਿਰਹਾਣੇ ਬਹਿ ਜਾਂਦਾ, ਇਹਨੂੰ ਦੱਬ ਲੈਂਦਾ ਇੱਕ।
ਨੂੰਹ ਲੱਗਦੀ ਆ, ਕੀ ਲੈਂਦਾ, ਆਪਦੀਆਂ ਨੂੰਹਾਂ ਕੋਲੇ ਜਾਵੇ ਬਾਬਾ ਜੀ ਮੇਰੇ ਤੋਂ।
ਮੇਰੀ ਗੱਲ ਸੁਣ ਮਾਈ, ਜਿਹੜਾ ਬੰਦਾ ਮਰ ਗਿਆ ਉਹ ਕਦੇ ਨਹੀਂ ਜਾਂਦਾ ਵੀ ਮੇਰੀ ਨੂੰਹ ਲੱਗਦੀ ਹੈ ਤੇ ਮੇਰੀ ਭਰਜਾਈ ਲੱਗਦੀ ਹੈ। ਉਹ ਤਾਂ ਆ ਕੇ ਬਹਿ ਜਾਂਦਾ ਬੰਦੇ ਦੇ ਭੁਲੇਖੇ। ਜਦੋਂ ਆ ਕੇ ਬਹਿ ਜਾਂਦਾ, ਨਿਹਾਤ ਹੋ ਜਾਂਦੀ ਹੈ ਉੱਠਣ ਨੂੰ। ਫਿਰ ਐ ਨਹੀਂ ਕਹਿੰਦਾ ਵੀ ਇੰਨੀ ਹਿੰਮਤ ਨਹੀਂ ਵੀ ਮੰਜੇ ਤੋਂ ਉੱਠ ਖੜ੍ਹਾਂ। ਆ ਬੰਦਿਆਂ ਦਾ ਰੌਲਾ, ਇੱਕ ਤਾਂ ਬੰਦਾ ਨੌਜਵਾਨ ਮਰਿਆ ਹੋਇਆ ਜਿਹੜਾ ਮੌਤ ਘਰੋਂ ਬਾਹਰ ਹੋਈ ਆ, ਸੋਡਾ ਆਪਦਾ ਇਹ, ਠੀਕ ਹੈ, ਇੱਕ ਜਨਾਨੀ ਆ ਤੇ ਇੱਕ ਕੋਟਲੇ ਦਾ ਪੀਰ ਆ। ਤੇ ਹੁਣ ਪਾਸੇ ਕਰ ਦਈਏ ਭੈਣੇ, ਆ ਜਿਹੜੀਆਂ ਤੋੜਬਾਸੀਆਂ ਬੰਦ ਕਰ ਦਈਏ। ਹੈਂ? 100 ਰੁਪਿਆ ਕੱਢੋ ਪਹਿਲਾਂ ਬਾਹਰੋਂ ਇਹਦੇ ਉੱਤੋਂ ਦੀ। ਚੱਲ ਬਾਬਾ ਤੂੰ ਸੱਟ ਕਰਾ ਮਾਈ ਨੂੰ।